ਲੋ ਜੀ, ਹੋ ਗਏ ਆ ਪੌਣੇ ਤਿੰਨ ਤੇ ਅਸੀਂ ਚੱਲਦੇ ਆ ਜਪਜੀਤ ਨੂੰ ਲੈਣ। ਨਾਲ ਚੱਲ ਲਿਆ ਫਤਿਹਜੀਤ ਵੀ। ਫਤਿਹਜੀਤ ਨੂੰ ਅੱਜ ਛੁੱਟੀ ਸੀਗੀ ਦੇਖੋ, ਤੇ ਹੁਣ ਅਸੀਂ ਚੱਲੇ ਜਪਜੀਤ ਨੂੰ ਲੈਣ। ਏਸੀ ਚੱਲੀ ਜਾਂਦੇ ਆ, ਹੁਣੇ ਤਾਂ ਆ ਜਾਣਾ ਦੋ ਮਿੰਟਾਂ 'ਚ।
ਆਇਆ ਚੱਲੀਏ ਚੱਲੀਏ।
ਆ ਵੇਖੋ।
ਬਾਹਰ ਤਾਂ ਭੇਜ ਦੇ ਬੰਦੇ ਦਾ।
ਚੱਲ ਦੀਦੀ ਨੂੰ ਲੈ ਕੇ ਆਈਏ। ਚੱਲ ਚੱਲ, ਤੁਰ ਫਿਰ, ਤੁਰ, ਲੈ ਕੇ ਆਈਏ ਦੀਦੀ ਨੂੰ। ਆ ਜਾ, ਲੋਕ ਲੈ ਆਈਏ।
ਲੈ ਗਿਆ ਮੇਰੇ ਕੋਲ।
ਲੈ ਗਏ, ਚਲੋ। ਚਲੋ, ਹੈਲੋ ਕਰ ਦੇ। ਕਿੱਥੇ ਚੱਲੇ ਆ, ਦੱਸ ਦੇ ਸਾਰਿਆਂ ਨੂੰ, ਕਿੱਥੇ ਚੱਲੇ ਆ?
ਸਕੂਲ ਜੱਪੂ ਨੂੰ ਲੈ।
ਜੱਪੂ ਕੌਣ ਹੁੰਦਾ?
ਦੀਦੀ ਨੂੰ ਲੈ।
ਹੂੰ।
ਤੂੰ ਕਾਹਤੋਂ ਨਹੀਂ ਗਿਆ?
ਤੂੰ ਕਿਉਂ ਨਹੀਂ ਗਿਆ, ਦੱਸ ਦੇ ਅੱਜ। ਦੱਸ ਦੇ, ਕਾਹਤੋਂ ਨਹੀਂ ਗਿਆ ਅੱਜ ਸਕੂਲ?
ਮੈਂ ਨਿੱਕਾ ਬੱਚਾ ਸੀ।
ਹੈਂ? ਛੁੱਟੀ ਸੀ? ਚੱਲ ਠੀਕ। ਆਪਦੀ ਚੀਜ਼ੀ ਨਾਲ ਹੀ ਲੈ ਆ ਪੁੱਤ, ਇੱਥੇ ਕੋਈ ਲਾਹ ਕੇ ਲੈ ਜਾਊਗਾ। ਕੀ ਹੋ ਗਿਆ? ਇਹ ਨਹੀਂ ਛੰਦ ਗਈ? ਤੇ ਫਿਰ ਤੂੰ ਲੈ ਕੇ ਕਿਉਂ ਆਇਆ ਜੇ ਨਹੀਂ ਛੰਦ ਸੀ?
ਇੱਥੇ ਫਤਿਹਜੀਤ ਦੀ ਦਾਦੀ ਲੈਣ ਗਈ ਸੀ ਦਵਾਈ ਤੇ ਫਤਿਹਜੀਤ ਵਾਸਤੇ ਲਿਆਈ ਸੀ ਇਹ ਬਿਸਕਿਟ।
ਚੱਲ ਕੋਈ ਨਾ, ਆਪਾਂ ਹੋਰ ਚੱਲ ਨਾ ਖਾਈ, ਆਪਾਂ ਦੀਦੀ ਨੂੰ ਦੇ ਦਿਆਂਗੇ।
ਤੇ ਫਤਿਹਜੀਤ ਨੂੰ ਬਿਸਕਿਟ ਪਸੰਦ ਨਹੀਂ ਆਏ ਤੇ ਇੱਥੇ ਗੁੱਸੇ ਹੋ ਕੇ ਘਰੋਂ ਗਿਆ ਸੀਗਾ ਕਿ ਇਹ ਮੈਨੂੰ ਪਸੰਦ ਨਹੀਂ ਗੀ ਚੀਜ਼, ਮੇਰੇ ਵਾਸਤੇ ਤਾਂ ਹੋਰ ਚੀਜ਼ ਲੈ ਕੇ ਆਓ।
ਚੱਲ ਆ, ਦੀਦੀ ਨੂੰ ਲੈ ਕੇ ਆਈਏ।
ਤਾਂ ਕਰਕੇ ਇਹ ਇੱਥੇ ਗੁੱਸੇ ਹੋਈ ਹੋਈ ਸੀ।
ਆ ਜਾਓ।
ਜੇ ਪੌਪਕੌਰਨ ਲੈਣੇ ਆ ਵਾਈਟ ਵਾਈਟ ਵਾਲੇ ਪੌਪਕੌਰਨ ਜਿਹੜੇ ਜਿਹੜੇ ਡੱਬੇ ਵਿੱਚ ਹੁੰਦੇ ਆ, ਉਹ ਪੌਪ।
ਚੱਲ ਪਾਪਾ ਦੀ ਉਂਗਲੀ ਫੜ ਲਾ, ਪਾਪਾ ਦੀ ਉਂਗਲੀ ਫੜ ਲਾ। ਪੁੱਤ, ਸਲਾਈਡ ਤੇ ਨਹੀਂ ਚੜਨਾ, ਗਰਮੀ ਬਹੁਤ ਆ। ਫਤਿਹ, ਗਰਮੀ ਬਹੁਤ ਆ ਪੁੱਤ। ਅਸੀਂ ਅੰਦਰ ਚੱਲੇ ਦੀਦੀ ਨੂੰ ਲੈਣ। ਆ ਜਾ, ਆ ਜਾ, ਆ ਜਾ ਛਾਵੇਂ। ਆਇਆ ਪੁੱਤ, ਵੈਨਾਂ ਆ ਗਈਆਂ, ਆ ਜਾ। ਚੱਲ ਚੱਲ, ਛਾਵੇਂ ਚੱਲ।
ਇੱਥੇ ਹੁਣ ਅਸੀਂ ਰਿਸੈਪਸ਼ਨ ਤੇ ਬੈਠੇ ਸੀ, ਸਕੂਲ ਆ ਚੁੱਕੇ ਸੀਗੇ ਤੇ ਫਤਿਹ ਜੀ ਜਪਜੀਤ ਦੀ ਵੇਟ ਕਰ ਰਹੇ ਸੀਗੇ ਕਿ ਜਪਜੀਤ ਕਦੋਂ ਬਾਹਰ ਆਊਗਾ।
ਜਿਹੜਾ ਇੱਕ ਭਰਾ ਉੱਥੇ ਆ ਮਾਮੇ ਵਾਲੇ।
ਚੱਲ ਜਪਜੀਤ, ਆ ਜਾ ਪੁੱਤ।
ਮੰਮਾ, ਜਦੋਂ ਆਪਾਂ ਲੋਸਟ ਤੇ ਕਲਿੱਕ ਕਰਦੇ ਆ, ਜਿਹੜੇ ਮੈਂ ਤੈਨੂੰ ਕਹਿ ਪਈ ਸੀ ਨਾ, ਉਹ ਪੇਪਰ ਕੱਢਦੇ ਆ, ਉੱਥੋਂ ਨਿਕਲ ਜਾਂਦੇ ਆ।
ਠੀਕ, ਕੋਈ ਨਾ।
ਉਰੇ ਆਇਆ।
ਚਲੋ ਚਲੋ। ਚੱਪਲ ਅੰਦਰ ਪਈ ਆ ਤੇਰੀ?
ਪਾਪਾ, ਤੁਹਾਡਾ ਲਾਈਟ ਲੱਗ ਗਿਆ ਸੀਗਾ।
ਚੱਲ ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਆ ਜਾ।
ਫੋਨ ਕਰ।
ਕੀ ਕਰਨ ਲੱਗ ਗਿਆ ਆ ਕੇ?
ਟੀਵੀ ਲਾਣਾ।
ਚਲੋ ਜੀ, ਲਾ ਲਾ, ਚੱਲ ਦਸ ਮਿੰਟ ਮੈਂ ਦੁੱਧ ਲਿਆਉਣੀ ਆ, ਫਿਰ ਕੰਮ ਕਰ ਲਈ।
ਮੈਂ ਮਿਕਸਰੀ।
ਮਿਕਸਰੀ ਕੀ ਹੁੰਦੀ ਆ? ਮਿਕਸਰੀ।
ਮਿਕਸਰ।
ਇੱਥੇ ਹੋ ਗਈ ਆ ਜੀ ਨੈਕਸਟ ਮਾਰਨਿੰਗ, ਦਿਨ ਐਤਵਾਰ, ਤੇ ਤੁਹਾਡਾ ਸਾਰਿਆਂ ਦਾ ਸਾਡੇ ਵਲੌਗ ਵਿੱਚ ਦੁਬਾਰਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦੇ ਸਾਢੇ ਪੰਜ ਹੋ ਗਏ ਆ।
ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ।
ਤੇ ਮੈਂ ਰਸੋਈ ਦਾ ਕੰਮ ਨਿਬੇੜ ਲਿਆ। ਜੱਪ ਦੇ ਪਾਪਾ ਸੁੱਤੇ ਪਏ ਆ, ਜੱਪ ਹੋਰੀ ਸਕੂਲ ਉੱਠ ਆ, ਸੌਰੀ, ਗੁਰਦੁਆਰੇ ਉੱਠ ਗਏ ਆ ਤੇ ਇਹਨਾਂ ਦੇ ਕੱਪੜੇ ਕੱਢੇ ਪਏ ਆ। ਗੁਰਦੁਆਰਿਓਂ ਆ ਕੇ ਜੱਪ ਹੋਰੀ ਨਹਾਉਣਗੇ ਤੇ ਅੱਜ ਚੌਦੇ ਆ, ਕੰਮ ਨਿਬੇੜ ਕੇ ਆਪਾਂ ਜਾਵਾਂਗੇ ਲੱਸੀ ਪਾਉਣ ਬਾਬੇ ਸ਼ਹੀਦ ਜੀ ਦੇ, ਤੇ ਲੱਸੀ ਪਾ ਕੇ ਉਸ ਤੋਂ ਬਾਅਦ ਸਾਡੀ ਰੋਟੀ ਬਣਦੀ ਆ। ਉਦੋਂ ਪਹਿਲਾਂ ਅਸੀਂ ਰੋਟੀ ਨਹੀਂ ਖਾ ਸਕਦੇ ਜਿੰਨਾ ਚਿਰ ਲੱਸੀ ਨਹੀਂ ਪੈਂਦੀ। ਦੇਖੋ ਜੀ, ਬਾਹਰ ਹਨੇਰਾ ਪੂਰਾ ਤੇ ਬੱਚੇ ਸਾਡੇ ਜਾ ਚੁੱਕੇ ਆ ਦਾਦੂ ਨਾਲ ਗੁਰਦੁਆਰੇ, ਉਹ ਮੁੜ ਕੇ ਆਉਣਗੇ ਛੇ ਵਜੇ। ਜਦ ਨੂੰ ਮੈਂ ਸਾਰੇ ਝਾੜੂ ਪੋਚਾ ਸਾਰਾ ਕੁਛ ਨਿਬੇੜ ਦੂੰਗੀ। ਜਦੋਂ ਨੂੰ ਗੁਰਦੁਆਰੇ ਆਉਣਗੇ, ਆ ਕੇ ਉਹ ਕੇਸੀ ਨਹਾ ਲੈਣਗੇ, ਇਸ਼ਨਾਨ ਕਰ ਲੈਣਗੇ। ਬਾਬਾ ਜੀ ਪੜ੍ਹ ਰਹੇ ਆ।
ਅੱਜ ਐਤਵਾਰ, ਫਤਿਹ ਹੋਣਾ ਵਾਸਤੇ ਆਲੂ ਵਾਲੇ ਪਰੌਂਠੇ ਤਿਆਰ ਹੋਈ ਜਾਂਦੇ, ਘਿਓ ਪਰੌਂਠੇ।
ਆਹ ਦੇਖੋ, ਇਹ ਘਰੇ ਫਿਰਦੇ ਆ, ਅੱਜ ਮਜ਼ੇ ਲਈ ਜਾਂਦੇ ਆ। ਫਤਿਹ ਕਿੱਧਰ ਗਿਆ? ਫਤਿਹ ਉਹ ਅੰਦਰ ਵੜਿਆ ਫਿਰਦਾ। ਕੀ ਭੰਨੀ ਜਾਂਦਾ ਏ? ਮੈਡਮ ਬਣੀ ਫਿਰਦੀ, ਬੱਚਿਆਂ ਨੂੰ ਪੜ੍ਹਾਉਂਦੀ। ਜੱਪੂ ਆ ਪਿਆ। ਜੱਪੂ ਦੀ ਮੰਮਾ ਆਲੂ ਵਾਲੇ ਪਰੌਂਠੇ ਬਣਾਈ ਜਾਂਦੀ ਆ। ਬਣਾ ਲੈਂਦੇ, ਫਿਰ ਖਾਵਾਂਗੇ ਸਾਰੇ ਇਕੱਠੇ।
ਇੱਥੇ ਕਰਦੇ ਹਾਂ ਵਲੌਗ the and. ਸਾਡੀ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ।
ਜੱਪੂ ਦੀ ਤੇ ਫੱਟੇ ਫਤਿਹ ਦੀ ਡਿਮਾਂਡ ਸੀ ਐਤਵਾਰ, ਸਾਨੂੰ ਪਰੌਂਠੇ ਪਕਾ ਕੇ ਦੇ ਆਲੂ ਵਾਲੇ।
ਧੰਨਵਾਦ।